ਦੂਰ ਹੋਣ ਮਤ ਭੇਦ ਧਰਮ ਤੇ ਜਾਤ ਦੇ,
ਭੁੱਲਣ ਨਾ ਚੇਤੇ ਕਦੇ ਮਾਨਵ ਔਕਾਤ ਦੇ।
ਦੂਰ ਹੋਣ ਮਤ ਭੇਦ ਧਰਮ ਤੇ ਜਾਤ ਦੇ,
ਭੁੱਲਣ ਨਾ ਚੇਤੇ ਕਦੇ ਮਾਨਵ ਔਕਾਤ ਦੇ।
ਅੱਤਵਾਦ ਦੀਆਂ ਮਾਰਨ ਬਲਾਵਾਂ, ਅੱਤਵਾਦ ਦੀਆਂ ਮਾਰਨ ਬਲਾਵਾਂ।
ਹਾੜਾ ਕਦੇ ਜੰਗ ਨਾ ਛਿੜੇ, ਦੋਵੇਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ। ਹਾੜਾ ਕਦੇ ਜੰਗ ਨਾ ਛਿੜੇ, ਦੋਵੇਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ।
ਭਾਰਤ ਪਿਆਰਾ ਸਾਡੀ ਹੈਗਾ ਜਿੰਦ ਜਾਨ ਹੈ,
ਸਾਡਾ ਹੀ ਭਰਾ ਦੇਸ਼ ਪਾਕਿਸਤਾਨ ਹੈ।
ਭਾਰਤ ਪਿਆਰਾ ਸਾਡੀ ਹੈਗਾ ਜਿੰਦ ਜਾਨ ਹੈ।
ਸਾਡਾ ਹੀ ਭਰਾ ਦੇਸ਼ ਪਾਕਿਸਤਾਨ ਹੈ।
ਬਹਿ ਕੇ ਦੂਰ ਕਰੋ ਜੋ ਵੀ ਮੂੰਹ ਮਟਾਵਾਂ, ਬਹਿ ਕੇ ਦੂਰ ਕਰੋ ਜੋ ਵੀ ਮੂੰਹ ਮਟਾਵਾਂ।
ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ। ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ।
ਅੱਤਵਾਦੀਆਂ ਦਾ ਹੁੰਦਾ ਕੋਈ ਵੀ ਧਰਮ ਨੀ,
ਮਰੀਆਂ ਜ਼ਮੀਰਾਂ ਕੋਈ ਤਰਸ ਸ਼ਰਮ ਨੀ।
ਅੱਤਵਾਦੀਆਂ ਦਾ ਹੁੰਦਾ ਕੋਈ ਵੀ ਧਰਮ ਨੀ।
ਮਰੀਆਂ ਜ਼ਮੀਰਾਂ ਕੋਈ ਤਰਸ ਸ਼ਰਮ ਨੀ।
ਚੱਕੋ ਇਹਨਾਂ ਦਾ ਨਮੂਦ ਪਰਛਾਵਾਂ, ਚੱਕੋ ਇਹਨਾਂ ਦਾ ਨਮੂਦ ਪਰਛਾਵਾਂ।
ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ। ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ।
ਦੋਵਾਂ ਪਾਸਿਆਂ ਤੋਂ ਮਾਰਨੇ ਤਾਂ ਹੀ ਜਵਾਨ ਨੇ,
ਪੂਰੇ ਨਹੀਂ ਜਾਣੇ ਜਿਹੜੇ ਹੋਣੇ ਨੁਕਸਾਨ ਨੇ।
ਦੋਵਾਂ ਪਾਸਿਆਂ ਤੋਂ ਮਾਰਨੇ ਤਾਂ ਹੀ ਜਵਾਨ ਨੇ।
ਪੂਰੇ ਨਹੀਂ ਜਾਣੇ ਜਿਹੜੇ ਹੋਣੇ ਨੁਕਸਾਨ ਨੇ।
ਹੱਥ ਜੋੜੇ ਮੇਰੀਆਂ ਸਲਾਵਾਂ, ਹੱਥ ਜੋੜੇ ਮੇਰੀਆਂ ਸਲਾਵਾਂ।
ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ। ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ।
ਜੰਗ ਨਾਲ ਹੁੰਦੇ ਦੇਖੇ ਮਸਲੇ ਨਾ ਹੱਲ ਜੀ,
ਆਖਰ ਨੂੰ ਮੁੱਕਦੀ ਗੇ ਬੈਠ ਕੇ ਗੀ ਗੱਲ ਜੀ।
ਜੰਗ ਨਾਲ ਹੁੰਦੇ ਦੇਖੇ ਮਸਲੇ ਨਾ ਹੱਲ ਜੀ।
ਆਖਰ ਨੂੰ ਮੁੱਕਦੀ ਗੇ ਬੈਠ ਕੇ ਗੀ ਗੱਲ ਜੀ।
ਸੋਚੋ ਕੌਣ ਹੈ ਲੜਾ ਰਿਆ ਭਰਾਵਾਂ, ਸੋਚੋ ਕੌਣ ਹੈ ਲੜਾ ਰਿਆ ਭਰਾਵਾਂ।
ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ। ਹਾੜਾ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ।
ਬੜਾ ਦੁੱਖ ਹੋਇਆ ਜਾਂ ਖਬਰ ਸੁਣੀ ਪੜੀਆ।
ਬਲਿਹਾਰ ਸਿੰਘ ਚਿੰਤਤ ਗੋਬਿੰਦਗੜ੍ਹੀਆ।
ਬੜਾ ਦੁੱਖ ਹੋਇਆ ਜਾਂ ਖਬਰ ਸੁਣੀ ਪੜੀਆ।
ਬਲਿਹਾਰ ਸਿੰਘ ਚਿੰਤਤ ਗੋਬਿੰਦਗੜ੍ਹੀਆ।
ਤਾਈਓ ਲਿਖਦਾ ਰਹੇ ਰਚਨਾਵਾਂ, ਤਾਈਓ ਲਿਖਦਾ ਰਹੇ ਰਚਨਾਵਾਂ।
ਹਾੜਾਂ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ। ਹਾੜਾਂ ਕਦੇ ਜੰਗ ਨਾ ਛਿੜੇ, ਦੋਵਾਂ ਦੇਸ਼ਾਂ ਦੇ ਲਈ ਮੰਗੀਏ ਦੁਆਵਾਂ।